ਤੋਂ ਹੀ ਅਸੀਂ ਪਿੰਡ ਦੇ ਸਰਪੰਚ ਬਣੇ ਸੀ, ਉਸੇ 2 ਦਿਨ ਤੋਂ ਹੀ ਆਪਾਂ ਇਹ ਕੈਂਸਰ ਕੈਂਪ ਦਾ ਸ਼ੁਰੂਆਤ ਕੀਤੀ ਸੀ। ਉਸ ਤੋਂ ਬਾਅਦ ਲਗਾਤਾਰ ਬੇਟਾ ਜਿੰਨਾ ਚਿਰ ਵੀ ਜਿਉਇਆ, ਇਸ ਕੈਂਸਰ ਕੇਅਰ ਦੀ ਟੀਮ ਦੇ ਨਾਲ ਉਹਦਾ ਲਗਾਤਾਰ ਰਾਬਤਾ ਰਿਹਾ, ਚਾਹੇ ਉਹ ਬਠਿੰਡੇ ਤੋਂ ਕੈਂਸਰ ਟ੍ਰੇਨ ਨੂੰ ਲੰਗਰ ਦਾ ਹੋਵੇ, ਮਰੀਜ਼ਾਂ ਦੀ ਸੇਵਾ ਦਾ ਹੋਵੇ, ਉਹ ਨਿਰੰਤਰ ਉਹਦੇ ਮਨ ਦੇ ਵਿੱਚ ਕੈਂਸਰ ਦੇ ਪ੍ਰਤੀ, ਕਿਉਂਕਿ ਉਹ ਸੋਚਦਾ ਸੀ ਕਿ ਜਿਹੜਾ ਮੇਰਾ ਇਲਾਕਾ ਹੈ ਇਹ ਕਾਟਨ ਬੈਲਟ ਹੈ, ਇੱਥੋਂ ਦਾ ਪਾਣੀ ਦੂਸ਼ਿਤ ਹੈ, ਇੱਥੋਂ ਦੀ ਹਵਾ ਪੰਜਾਬ ਭਰ ਤੋਂ ਸਭ ਤੋਂ ਵੱਧ ਦੂਸ਼ਿਤ ਹੈ, ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਕੈਂਸਰ ਦੀ ਲਪੇਟ ਦੇ ਵਿੱਚ ਕਦੋਂ ਆ ਜਾਂਦੇ। ਵੀਰੋ, ਕੈਂਸਰ ਕੋਈ ਬਿਮਾਰੀ ਨਹੀਂ ਹੈ, ਕੇਵਲ ਜਦੋਂ ਅਸੀਂ ਪ੍ਰੀਕਾਸ਼ਨ ਤੋਂ ਸਾਡਾ ਲਾਈਫ ਸਟਾਈਲ ਬਦਲ ਜਾਂਦਾ ਹੈ, ਸਾਡੇ ਖਾਣ ਪੀਣ ਦਾ ਆਚਾਰ ਵਿਹਾਰ ਸਾਡਾ ਬਦਲ ਜਾਂਦਾ ਹੈ, ਤਾਂ ਕੈਂਸਰ ਸ਼ੁਰੂ ਹੋ ਜਾਂਦਾ ਹੈ। ਸਾਫ਼ ਹਵਾ ਤੋਂ ਪਰੇ ਹੋ ਜਾਂਦੇ ਹਾਂ, ਸਾਫ਼ ਪਾਣੀ ਤੋਂ ਪਰੇ ਹੋ ਜਾਂਦੇ ਹਾਂ, ਤਾਂ ਸਾਡੇ ਸਰੀਰ ਦੀ ਜਿਹੜੀ ਰੱਖਿਆ ਪ੍ਰਣਾਲੀ ਹੈ ਉਹੀ ਸਾਡੇ ਉਲਟ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ। ਤੁਸੀਂ ਸਾਰੇ ਵੇਖੋ, ਜਿਹੜੀਆਂ ਪੁਰਾਣੀਆਂ ਰਹੁ ਰੀਤਾਂ ਸੀ ਉਹ ਸਾਡੀ ਜ਼ਿੰਦਗੀ ਦੇ ਵਿੱਚੋਂ ਮਨਫੀ ਹੁੰਦੀਆਂ ਜਾ ਰਹੀਆਂ। ਸਾਡੇ ਖਾਣ ਪੀਣ ਦੀ ਗੱਲ ਕਰ ਲਓ, ਸਾਡੇ ਪਸ਼ੂਆਂ ਦਾ ਹਰਾ ਚਾਰਾ, ਜਿਵੇਂ ਆਪਾਂ ਅਚਾਰ ਤੱਕ ਆ ਕੇ ਸੀਮਤ ਹੋ ਕੇ ਬਹਿ ਗਏ ਹਾਂ, ਸਾਨੂੰ ਹਰ ਚੀਜ਼ ਰੈਡੀਮੇਡ ਖਾਣ ਦੀ ਆਦਤ ਪੈ ਗਈ। ਡੱਬਾ ਬੰਦ ਲਿਫਾਫੇ ਵਾਲੀਆਂ ਚੀਜ਼ਾਂ ਵੱਲ ਅਸੀਂ ਸਾਰੇ ਆ ਗਏ। ਅਸੀਂ ਗੁੜ ਸ਼ੱਕਰ, ਸਾਡੇ ਜਿਹੜੇ ਪੁਰਾਣੇ ਖਾਣੇ ਸੀ ਉਹ ਸਾਰੇ ਵਿਸਾਰ ਦਿੱਤੇ ਨੇ। ਸੌਖਾ ਕਰਨ ਲਈ ਆਸਾਨੀ ਨਾਲ ਉਪਲਬਧ ਹੋਣ ਵਾਲੇ ਭਾਵੇਂ ਘਟੀਆ ਵੀ ਹੋਣ, ਅਸੀਂ ਉਹਨਾਂ ਨੂੰ ਖਾਣਾ ਸ਼ੁਰੂ ਕਰ ਦਿੱਤਾ। ਆਹ ਪਿਛਲੇ ਦਿਨ ਤੁਸੀਂ ਪਿੰਡ ਬੱਜੋਆਣਾ ਦੀ ਇੱਕ ਲੜਕੀ ਦਾ ਕੈਂਸਰ ਆਇਆ, ਤਾਂ ਡਾਕਟਰਾਂ ਨੇ ਕਾਰਨ ਦੱਸਿਆ ਵੀ ਉਹ ਕੁਰਕੁਰੇ ਲਗਾਤਾਰ ਖਾ ਰਹੀ ਹੈ। ਤਾਂ ਤੁਸੀਂ ਬਾਜ਼ਾਰ ਖੜੇ ਜਾਂਦੇ ਹੋ, ਪੈਕਟਾਂ ਦੇ ਵਿੱਚ ਲਿਫਾਫੇ ਦੁਕਾਨਦਾਰ ਦੇ ਸਭ ਤੋਂ ਬਾਹਰ ਟੰਗੇ ਹੁੰਦੇ ਆ, ਉਹ ਪਤਾ ਨਹੀਂ 15 ਦਿਨ 47 ਤਾਪਮਾਨ 'ਚ ਪਏ ਰਹਿੰਦੇ ਨੇ, 48 ਡਿਗਰੀ 'ਚ, ਪਤਾ ਨਹੀਂ ਮਹੀਨਾ ਪਏ ਰਹਿੰਦੇ ਆ, 2 ਮਹੀਨੇ ਪਏ ਰਹਿੰਦੇ ਨੇ, ਪਰੰਤੂ ਅਸੀਂ 2 ਮਿੰਟ ਗੱਡੀ ਦੇ ਬ੍ਰੇਕ ਮਾਰਦੇ ਹਾਂ, 4 ਪੈਕਟ ਤੇ ਕੋਲਡ ਡਰਿੰਕ ਲੈ ਕੇ ਕਾਰ ਦੇ ਵਿੱਚ ਵੜ ਜਾਂਦੇ ਹਾਂ। ਪਰੰਤੂ ਸਾਨੂੰ ਉਹਦੀ ਸ਼ੁੱਧਤਾ ਦਾ, ਉਹਦੀ ਜਿਹੜੇ ਮਾਪਦੰਡ ਹੈ, ਉਹਦੀ ਐਕਸਪਾਇਰੀ ਦਾ ਕੋਈ ਧਿਆਨ ਨਹੀਂ ਰਹਿੰਦਾ ਵੀ ਉਹ ਕਿੰਨੇ ਟੈਂਪਰੇਚਰ ਕਿੱਥੇ ਰੱਖਣਾ ਚਾਹੀਦਾ ਸੀ, ਕੀ ਮੈਂ ਉੱਥੋਂ ਲੈ ਕੇ ਆਇਆ ਕਿ ਨਹੀਂ ਲੈ ਕੇ ਆਇਆ। ਜਾਣੀ ਅਸੀਂ ਖਾਣ ਪੀਣ ਦੇ ਪ੍ਰਤੀ ਇੰਨੇ ਲਾਪਰਵਾਹ ਹੋ ਗਏ।
ਡਾਕਟਰ ਸਾਹਿਬ ਬੈਠੇ ਨੇ, ਯੂਕੇ ਵਰਗੇ ਮੁਲਕਾਂ ਨੇ ਵੀ ਕੈਂਸਰ ਦੇ ਅੱਗੇ ਹੱਥ ਖੜੇ ਕਰ ਦਿੱਤੇ, ਜਿਨ੍ਹਾਂ ਨੇ ਸਾਰੇ ਸੰਸਾਰ ਤੇ ਰਾਜ ਕੀਤਾ ਤੇ ਪੈਸੇ ਦੇ ਪੱਖ ਤੋਂ ਸਾਰੇ ਮੁਲਕਾਂ ਤੋਂ ਜਿਹਨਾਂ ਦੀ ਆਰਥਿਕਤਾ ਮਜ਼ਬੂਤ ਹੈ, ਉਹ ਮੁਲਕ ਵੀ ਕੈਂਸਰ ਦੇ ਅੱਗੇ ਹੱਥ ਖੜੇ ਕਰੀ ਖੜੇ ਆ। ਪਰ ਇਹਦਾ ਇਲਾਜ ਨਾਲੋਂ ਇਹਦਾ ਪਰਹੇਜ਼ ਬਹੁਤ ਬਿਹਤਰ ਹੈ। ਜਿਹੜਾ ਆਹ ਕੈਂਸਰ ਕੈਂਪ ਲੱਗਦਾ, ਇਹਦਾ ਮਤਲਬ ਹੀ ਇਹ ਹੈ ਵੀ ਤੁਹਾਡੇ ਦਿਮਾਗ ਦੇ ਵਿੱਚ ਇੱਕ ਗੱਲ ਭਰੀ ਜਾਵੇ, ਇਲਾਜ ਨਾਲੋਂ ਪਰਹੇਜ਼ ਚੰਗਾ ਹੈ। ਇਲਾਜ ਦੀ ਨੌਬਤ ਹੀ ਨਹੀਂ ਆਉਂਦੀ ਜੇ ਤੁਸੀਂ ਇਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਮੰਨ ਲਓ। ਤੁਸੀਂ ਦੇਖੋ, ਅੱਗੇ ਕੋਈ ਬਿਹਾਰ ਦਾ ਪੂਰਬੀਏ ਜਿਹੜੇ ਆਪਣੇ ਕੰਮ ਕਰਦੇ, ਉਹ ਇੱਕ ਅੱਧਾ ਕੋਈ ਬੰਦਾ ਜਰਦਾ ਬੀੜੀ ਕਰਦਾ ਹੁੰਦਾ ਸੀ। ਹੁਣ ਸਾਡੇ ਪੰਜਾਬੀਆਂ ਦੇ ਹਰੇਕ ਦੇ ਗੀਝੇ ਵਿੱਚ ਜਰਦਾ, ਜਿਹੜਾ ਸਭ ਤੋਂ ਵੱਧ ਖਤਰਨਾਕ ਹੈ। ਸਾਰਾ ਦਿਨ ਅਸੀਂ ਸਮਝਾ ਸਮਝਾ ਕੇ, ਮੈਂ ਬਹੁਤ ਜਰਦੇ ਵਾਲਿਆਂ ਨਾਲ ਹੱਥ ਜੋੜ ਕੇ ਵੀ ਬੇਨਤੀਆਂ ਕਰਕੇ ਵੇਖ ਲਈਆਂ, ਪਰੰਤੂ ਉਹ ਖਾਣਾ ਨਹੀਂ ਛੱਡਦੇ। ਹੈ 2 ਮਿੰਟ ਦੀ ਭਾਲ ਹੈ, ਉਹਦਾ ਬਦਲ ਲੱਭ ਕੇ ਕੋਈ ਹੋਰ ਚੀਜ਼ ਟੇਸਟ ਵਾਲੀ ਦੇ ਕੇ ਉਹ ਤੋਂ ਖਹਿੜਾ ਛਡਾਇਆ ਜਾ ਸਕਦਾ, ਪਰੰਤੂ ਜੇ ਮਨਸ਼ਾ ਹੋਵੇ ਤਾਂ। ਮੈਂ ਜਰਦੇ ਵਾਲੇ ਵੀਰਾਂ ਨੂੰ ਰਿਕੁਐਸਟ ਕਰਦਾ ਵੀ ਤੁਸੀਂ ਕਦੇ ਲੁਧਿਆਣੇ ਦੇ ਓਸਵਾਲ ਹਸਪਤਾਲ ਦੇ ਵਿੱਚ ਕੈਂਸਰ ਵਾਰਡ ਦਾ ਟੂਰ ਜ਼ਰੂਰ ਕੱਢ ਕੇ ਆਇਓ, ਤਾਂ ਤੁਹਾਨੂੰ ਅਕਲ ਆਪਣੇ ਆਪ ਆ ਜੂ ਕਿ ਅਸੀਂ ਕਿੰਨੀ ਗਲਤ ਚੀਜ਼ ਖਾ ਰਹੇ ਹਾਂ। ਸੋ ਅੱਜ ਵੀ ਮੈਨੂੰ ਆਸ ਸੀ ਵੀ ਘੱਟੋ ਘੱਟ 500-400 ਬੰਦਾ ਤਾਂ ਟੈਸਟ ਵਾਲਾ ਪਹੁੰਚੂਗਾ। ਦੇਖੋ, ਬਹੁਤ ਘੱਟ ਲੋਕ ਕੈਂਸਰ ਦੇ ਨਾਮ ਤੋਂ ਡਰਦੇ ਆ, ਟੈਸਟ ਕਰਾਉਣ ਤੋਂ ਡਰਦੇ ਆ, ਪਰੰਤੂ ਜੇ ਆਪਾਂ ਇਹਨੂੰ ਪਹਿਲੀ ਸਟੇਜ ਤੇ ਫੜ ਲੈਂਦੇ ਤੇ ਕੁਝ ਵੀ ਨਹੀਂ, ਬੁਖਾਰ ਵਰਗੀ ਦਵਾਈ ਨਾਲ ਤੁਹਾਡਾ ਕੈਂਸਰ ਹੈ ਜਿਹੜਾ ਉਹ ਠੀਕ ਹੋ ਜਾਂਦਾ ਹੈ। ਸੈਕੰਡ ਤੇ ਚਲਾ ਗਿਆ, ਥਰਡ ਸਟੇਜ ਤੇ ਚਲਾ ਗਿਆ, ਫਿਰ ਕੋਈ ਹੱਲ ਨਹੀਂ, ਤਿਲ ਤਿਲ ਕਰਕੇ ਮਰਨ ਤੋਂ ਇਲਾਵਾ ਫਿਰ ਕੋਈ ਦੂਜੀ ਤੁਹਾਡੇ ਕੋਲੇ ਆਪਸ਼ਨ ਨਹੀਂ ਬਚਦੀ। ਤਾਂ ਮੈਂ ਸਾਰੇ ਨਗਰ ਨੂੰ ਸਪੀਕਰ ਤੋਂ ਲਗਾਤਾਰ ਰਹਿਰਾਸ ਵੇਲੇ ਸ਼ਾਮ ਨੂੰ ਵੀ ਬੋਲਦੇ ਆ, ਸਵੇਰੇ ਵੀ ਬੋਲਦੇ ਆ ਵੀ ਕੈਂਪ ਲਾਉਣ ਦਾ ਮਕਸਦ ਹੈ ਤੁਹਾਡੀ ਹਾਜ਼ਰੀ ਭਰਨੀ ਹੋਵੇ, ਤੁਹਾਡੇ ਵੱਧ ਤੋਂ ਵੱਧ ਟੈਸਟ ਹੋਵੇ। ਜੇ ਸਾਡੇ ਪਿੰਡ ਦੀ ਆਬਾਦੀ 500 ਹੈ ਤਾਂ ਘੱਟੋ ਘੱਟ 1000 ਟੈਸਟ ਤਾਂ ਸਾਡੇ ਹੋਣੇ ਚਾਹੀਦੇ ਆ, ਫਿਰ ਸਾਡਾ ਕੈਂਪ ਸਫਲ ਹੁੰਦਾ ਹੈ। ਟੋਟਲ ਫ੍ਰੀ ਆ, ਕੋਈ ਤੁਹਾਡਾ ਪੈਸਾ ਨਹੀਂ ਲੱਗਦਾ। ਤੁਸੀਂ 5 ਮਿੰਟ ਆਓ, ਤੁਹਾਨੂੰ ਛਬੀਲ ਦਾ ਪਾਣੀ ਧਾਣੀ ਚਾਹ ਪਾਣੀ ਦਾ ਪ੍ਰਬੰਧ ਕਰਾਂਗੇ ਸਾਰੀ, ਪਰ ਇੱਥੇ ਆਉਣ ਦੀ ਖੇਚਲਾ ਤਾਂ ਕਰੋ ਸਾਰੇ, ਖਾਸ ਕਰਕੇ ਮੇਰੀਆਂ ਭੈਣਾਂ ਨੂੰ ਹੈ, ਕਿਉਂਕਿ ਜਿਹੜੀ ਮੈਮੋਗ੍ਰਾਫੀ ਹੈ, ਜੇ ਉਹਦੀ ਟੈਸਟ ਹੋਣਾ, ਬਹੁਤ ਮਹਿੰਗਾ ਟੈਸਟ ਹੈ ਤੇ ਬੜੀ ਤਸੱਲੀ ਨਾਲ ਕੀਤਾ ਜਾਂਦਾ, ਬੜੀ ਵਧੀਆ ਤਰੀਕੇ ਨਾਲ ਮਾਹਰ ਡਾਕਟਰਾਂ ਵੱਲੋਂ ਇਹਦੀ ਰਿਪੋਰਟ ਤਿਆਰ ਕੀਤੀ ਜਾਂਦੀ ਹੈ। ਤਾਂ ਸਾਡੇ ਸਾਰੇ ਨਗਰ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ, ਆਸੇ-ਪਾਸੇ ਇਲਾਕੇ ਦੇ ਚਰਨਾਂ 'ਚ ਬੇਨਤੀ ਕਰਦਾ, ਤੁਸੀਂ ਵੱਧ ਤੋਂ ਵੱਧ ਆ ਕੇ ਇਸ ਕੈਂਪ ਦਾ ਫਾਇਦਾ ਉਠਾਓ। ਤੇ ਆਪਾਂ ਕੋਸ਼ਿਸ਼ ਕਰਾਂਗੇ ਪੁੱਤ ਵੱਲੋਂ ਸ਼ੁਰੂ ਕੀਤੀ ਗਈ ਇਹ ਲੜੀ ਹੈ ਜਿਹੜੀ, ਇਹਨੂੰ ਆਪਾਂ ਰੈਗੂਲਰ ਰੱਖਾਂਗੇ। ਇਹਦੇ ਵਿੱਚ ਕੁਝ ਹੋਰ ਐਡ ਹੋ ਸਕਦਾ ਹੋਇਆ, ਹੋਰ ਮਾਹਰ ਡਾਕਟਰਾਂ ਦੀਆਂ ਟੀਮਾਂ ਕੋਈ ਆਪਾਂ ਲਿਆ ਸਕਦੇ ਹੋਏ ਉਹ ਵੀ ਲਿਆਵਾਂਗੇ। ਇੱਕ ਬੇਨਤੀ ਮੈਂ ਇਸ ਜਨਮ ਦਿਨ ਦੇ ਉੱਤੇ ਸਾਰੇ ਪੁੱਤ ਨੂੰ ਚਾਹਣ ਵਾਲੇ ਫੈਨ ਕਹਿ ਲਓ, ਉਹਦੇ ਭੈਣ ਭਰਾ ਕਹਿ ਲਓ, ਵੀ ਤੁਸੀਂ ਜ਼ਿਆਦਾ ਕੇਕ ਨਹੀਂ ਲੈ ਕੇ ਆਉਣੇ, ਕਿਉਂਕਿ ਕੇਕ ਆਪਣੇ ਕੋਲ ਸੈਂਕੜਿਆਂ ਦੀ ਗਿਣਤੀ 'ਚ ਜਦੋਂ ਹੋ ਜਾਂਦੇ ਨੇ, ਉਹ ਵੇਸਟੇਜ ਹੁੰਦੇ ਆ, ਉਹ ਕਿਸੇ ਕੰਮ ਨਹੀਂ ਆਉਂਦੇ। ਉਹਦੇ ਨਾਲ ਚੰਗਾ ਤਾਂ ਘੱਟੋ ਘੱਟ ਆਪਾਂ ਜੇ ਕਿਸੇ ਗਰੀਬ ਦੇ ਚੱਪਲ ਹੀ ਪੈਰਾਂ 'ਚ ਪਾ ਦਈਏ, ਉਹ 6 ਮਹੀਨੇ ਤਾਂ ਗਰਮੀ ਆਪਣੀ ਕੱਟ ਜਾਂਦੀ। ਜਾਣੀ ਤੁਹਾਡਾ ਮਿਹਨਤ ਦਾ ਪੈਸਾ 1 ਰੁਪਈਆ ਵੀ ਖਰਾਬ ਨਹੀਂ ਹੋਣਾ ਚਾਹੀਦਾ, ਜੋ ਲੱਗੇ ਤਾਂ ਕਿਸੇ ਕਾਰਜ ਦੇ ਉੱਤੇ ਲੱਗੇ। ਤਾਂ ਮੇਰੀ ਇਸ ਬੇਨਤੀ ਨੂੰ ਤੁਸੀਂ ਮਨਜ਼ੂਰ ਕਰਿਓ। ਅੱਗੇ ਤੋਂ ਆਪਾਂ ਬਹੁਤੇ ਜਿਹੜੇ ਕੇਕ ਹੈ ਉਹ ਕੋਈ ਇਕੱਠੇ ਨਹੀਂ ਕਰਨੇ, ਫਿਰ ਉਹ ਆਪਾਂ ਦਵਾ ਦਵ ਉਹਨਾਂ ਦੀ ਮੈਨੂੰ ਵੇਸਟੇਜ ਹੀ ਲੱਗਦੀ ਹੈ। ਤਾਂ ਤੁਹਾਡੀ ਸ਼ਰਧਾ ਨੂੰ ਮੈਂ ਸਮਝ ਸਕਦਾ, ਜਦੋਂ ਤੁਸੀਂ ਆਓਗੇ ਜਨਮ ਦਿਨ ਦੇ ਉੱਤੇ ਤਾਂ ਆਪਾਂ ਕੋਈ ਨੇਕ ਕਾਰਜ ਕਰਕੇ ਸਮਾਜ ਦੀ ਸੇਵਾ ਵਾਲੇ ਪਾਸੇ ਨੂੰ ਕਿਸੇ ਮਰੀਜ਼ ਦਾ ਕੋਈ ਫਾਇਦਾ ਕਰਾਂਗੇ, ਕਿਸੇ ਨੂੰ ਉਹੀ 150 ਰੁਪਏ ਦੀ ਦਵਾਈ ਦੇਵਾਂਗੇ ਜਾਂ ਕੁਛ ਵੀ ਜਿੱਥੇ ਲੋੜ ਹੈ ਉੱਥੇ ਪੈਸਾ ਖਰਚ ਕਰਾਂਗੇ, ਤਾਂ ਆਪਾਂ ਕੇਕ ਅੱਗੇ ਤੋਂ ਨਹੀਂ ਲੈ ਕੇ ਆਉਣੇ। ਇੰਨੀ ਕੁ ਮੇਰੀ ਜਿਹੜੀ ਅਪੀਲ ਹੈ, ਮੇਰੀ ਬੇਨਤੀ ਹੈ, ਇਹਨੂੰ ਮਨਜ਼ੂਰ ਕਰਿਓ। ਤੁਸੀਂ ਸਾਰੇ ਇੱਥੇ ਆਏ ਹੋ, ਸਮੁੱਚੀ ਡਾਕਟਰ ਟੀਮ ਦਾ, ਕੈਂਸਰ ਕੇਅਰ ਦੇ ਸਾਰੀ ਟੀਮ ਦਾ, ਪੱਤਰਕਾਰ ਭਰਾਵਾਂ ਦਾ, ਜਿਹੜੇ ਸਾਡੇ ਸੁਨੇਹੇ ਨੂੰ ਸਾਰੀ ਦੁਨੀਆ ਤੱਕ ਪਹੁੰਚਾਉਂਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ।